ਮੈਂ ਤੇਰਾ ਦੋਖੀ ਨਹੀਂ, ਮੈਂ ਤਾਂ ਤੇਰੀ ਵਿਕਿਆ ਕੇ ਰਾਜੀ ਹੈ।
ਹੁਣ ਵਾਲੀ ਆ।
ਵੀਹ ਹਜ਼ਾਰ।
ਉਹ ਇਹ ਨਹੀਂ ਪਤਾ ਲੈਣੇ ਦੋ ਹੀ ਦੇ ਦੇ ਰਾਜੂ।
ਉਰੇ ਆ।
ਤੈਨੂੰ ਇਹਦਾ ਕੀ ਪਤਾ ਦਾ?
ਇਹਦਾ ਪੰਜ ਲੈਣੇ ਦੇਊਗੀ।
ਹਾਂ, ਪੰਜ ਦੇ ਸਕਦੇ ਦਾ।
ਇਹਦਾ ਬੱਟਾ ਲਵਾ ਦੇ।
ਇਹਦੇ ਨਾਲ ਬੱਟਾ ਲਾ ਲੈ ਹੈ।
ਬੱਕਰੀ ਤੈਨੂੰ ਕੀ ਮਾੜੀ ਆ, ਜ਼ਿਮੀਦਾਰਾਂ ਦਾ ਝੋਟੇ ਵਰਗੀ ਲੱਗੂਗੀ।
ਹੋਰ ਕੈ ਰੁਪਈਆਂ ਦੀ ਹੈ?
ਇਹ ਚੋਂ ਕੀ ਕੱਢੇਗਾ?
ਕੈ ਰੁਪਈਆਂ ਦੀ ਹੈ?
ਵੀਹ ਮੰਗਦਾ।
ਹਾਂ।
ਦਸ ਦੇ ਦੇਣਾ।
ਸ਼ਾਬਾਸ਼, ਲੈ ਵੀ ਦਸ ਹਜ਼ਾਰ ਇਹਨੇ ਲਾਤਾ ਤੇਰਾ ਸਿਰੇ ਦਾ ਮੁੱਲ ਲਾਤਾ। ਫੜ ਲੈ ਰੁਪਈਏ, ਫੜਾ ਦਿਆਂ।
ਨਾ ਨਾ।
ਓ ਬੌਲੇ ਭਾਈ, ਵੱਟ ਲੈ ਪੈਸੇ।
ਜਦੋਂ ਲਿਆਂਦੀ ਆ, ਉਹਨੂੰ ਸਮਾ ਦਾਂਗੇ, ਉਹ ਸਾਂਭਣ ਨੂੰ ਤਿਆਰ ਹੈ ਬੰਦਾ।
ਵਧੀਆ ਰਹੇਗਾ।
ਦਸ ਦੀ।
ਦਸ ਦੀ ਕਿਉਂ?
ਹਾਂ।
ਵੀਹ ਦੀ। ਵੀਹ ਦੀ ਕਹਿੰਦਾ ਉਹ।
ਇਹ ਉੱਥੇ ਘੰਟੀ ਵਜਾਉਂਦਾ ਹੁਣ, ਇਹ ਖਰੀਦ ਤੇ ਵਜਾਉਂਦਾ।
ਉਹ ਨਹੀਂ, ਉਹ ਵੀਹ ਦੀ ਕਹਿੰਦਾ।
ਇਹਦਾ ਰੇਟ ਹੀ ਇਹੀ ਹੁੰਦਾ ਇਹਨਾਂ ਦਾ।
ਹੈ, ਅਠਾਰਾਂ ਦੀ ਕਹਿੰਦਾ ਉਹ ਫਿਰ।
ਅਠਾਰਾਂ ਦੀ ਕਹਿੰਦਾ।
ਫੇਰ ਤਾਂ ਬਣ ਗਈ ਗੱਲ, ਲੈ ਫੜਾ ਉਹਨੂੰ।
ਬਣ ਗਈ ਗੱਲ, ਫੜਾ ਦੇ।
ਫੜਾ।
ਤੁਸੀਂ ਤਾਂ ਉਵੇਂ ਟਾਈਮ ਬਰਬਾਦ ਕਰ ਰਹੇ ਬਾਈ ਉਰੇ।
ਕੱਟਣੀ ਆ ਯਾਰ, ਜਦ ਇਹ ਤਾਂ ਆਪਣੇ ਹਿਸਾਬ ਚ ਲੈਣੀ।
ਪਾਪ ਨਹੀਂ ਆਪਾਂ ਕਰ ਹੈ,
ਨਹੀਂ, ਐ ਤਾਂ ਨਹੀਂ ਹੁੰਦੀ ਬਾਪ ਵਾਲੀ ਗੱਲ ਇਹਨਾਂ।
ਇੰਨਾ ਪਾਪ ਨਾ ਕਰੋ। ਚਟਕਾਈ ਵੀ ਗੱਬਣ ਬੱਕਰੀ ਛੱਡਦਾ ਹੁੰਦਾ, ਕਿਸੇ ਪਾਲੀ ਨੂੰ ਸਮਾ ਦੂ ਵੀ ਨਾ, ਇਹਨੂੰ ਵੱਢੋ ਨਾ। ਉਹ ਬਾਈ ਕਿੱਧਰ ਗਿਆ ਉਹ ਮੁੰਡਾ
ਉਰੇ ਤਾਂ ਆ ਆਈ ਬਾਈ।
ਪੇੜ ਵਾਲਾ? ਉਹ ਕਿਹੜਾ ਉਹ ਦਸ ਹਜ਼ਾਰ ਦਿੰਦਾ ਸੀ ਜਿਹੜਾ, ਉਹ ਦਸ ਵਾਲਾ ਕਿੱਧਰ ਗਿਆ?
ਆਓ ਜੀ। ਉਹਦਾ ਭੱਜ ਗਿਆ।
ਆਪਾਂ ਤਾਂ ਲੈਂਦੇ ਨੀ।
ਕਿਉਂ ਉਹਦਾ ਦਿਲ ਦੁਖੀ ਕਰੀਏ ਵਿਚਾਰੇ ਦਾ ਹੈ? ਤੂੰ ਲੈ ਲੈ ਓ ਬਾਈ ਬਾਗੜੀ, ਉਹ ਤੂੰ ਲੈ ਲੈ ਜਾ।
ਅਰੇ ਲਊਗਾ ਬਾਈ।
ਲੈ ਸਾਈ ਤਾਂ ਮੈਂ ਦੇ ਦੇਣਾ ਨੂੰ।
ਨਾ ਨਾ, ਸਾਈ ਤੇ ਆਪਣੇ ਬਹੁਤ ਚੱਲਦੇ, ਤੁਹਾਨੂੰ ਪਤਾ ਹੁੰਦਾ, ਆਪਣੇ ਚੱਲਦਾ ਨਾ ਫਿਰ।
ਗੱਡੀ ਲੈ ਤੂੰ ਗੱਡੀ ਚ ਲੈ ਜੀ।
ਭੇਜ ਤਾਂ ਦੇਵਾਂਗੇ ਕੋਈ ਨਾ, ਪਰ ਮੈਂ ਇਹਦੇ ਕਰੂੰ ਇਹ ਕੰਮ ਨਹੀਂ ਆਉਂਦਾ।
ਚੱਲ ਸਾਈ ਤੇ ਲਾ ਲਵੇ ਲਵੇ ਆ ਬਈ ਇੱਧਰ।
ਉਹ ਦਸ ਹਜ਼ਾਰ ਲਾਇਆ ਕਿਸੇ ਮੁੰਡੇ ਨੇ, ਪਤਾ ਨਹੀਂ ਕਿਹੜਾ ਸੀ, ਭੱਜ ਗਿਆ।
ਆ ਇੱਥੇ ਜੀ ਫਿਰਦਾ ਉਹ, ਇੱਧਰ ਨੂੰ ਵਗ।
ਹੈਲੋ। ਹਾਂ, ਨਾ।
ਆਹ ਰਾਣੇ ਵਾਲਾ।
ਤੂੰ ਲੈ ਲੈ, ਉਹ ਦਸ ਦੀ ਤੂੰ ਲੈ ਲੈ, ਆ ਜਾ।
ਮੈਂ
ਹੈਲੋ।
ਟੁੱਟ ਗਿਆ।
ਹਾਂ।
ਭੇਡ ਗੱਬਣ ਆ ਓਏ ਮੁੰਡਿਆ, ਐ ਨਹੀਂ ਪਤਾ
ਆਪਣਾ ਪੇੜ ਕਾਲੇ।
ਉਹ ਗੱਬਣ ਦਾ ਇਹਦੀ ਜੇ ਤੇ ਗੱਲ ਹੈ ਭਈ ਯਾਰ, ਸੌਲੇ ਜਿਹੇ ਹੋ ਰਹੇ ਨੇ।
ਲੋ।
ਕਿਸਮਤ ਹੈ ਅਗਲੇ ਦੀ, ਟੋਟਾ ਵੀ ਹੋ ਸਕਦਾ ਹੈ, ਨਫਾ ਵੀ ਹੋ ਸਕਦਾ ਹੈ।
ਸੁਨਾਮ ਵਾਲਿਆ ਲੈਣਾ ਆ ਓਏ,
ਇਹ ਸੁਣਾਉਣਾ।
ਉਹ ਦਸ ਦੀ ਲੈਣਾ।
ਲੈਣਾ ਦਸ ਦੀ, ਦਸ ਲਾਇਆ ਕਿਸੇ ਬੰਦੇ ਨੇ।
ਇਹਦਾ ਸੱਟਾ ਐਵੇਂ ਲੱਗਦਾ
ਉਹ ਤੁਸੀਂ
ਆ ਦੇ ਉਹ
ਓਏ ਯਾਰ
ਇਹ ਲਾਇਆ ਤੀ, ਸੱਚ ਤੁਸੀਂ ਇਹ ਲਾਇਆ ਤੀ ਓਏ,
ਨਿਕਲਿਆ ਨਾ।
ਉਹ ਖੜਾ ਹੋਇਆ।
ਲੈ ਲਓ ਤੀਰੇ ਸੌਦਾ।
ਵਧੀਆ ਹੀਰੇ ਨੂੰ ਦਿਖਾਓ ਇਹਨੂੰ ਸਾਡੇ ਨੂੰ।
ਹੈ, ਉਹਨੇ ਲਾਇਆ ਜੀ ਦਸ ਹਜ਼ਾਰ।
ਉਹ ਤੁਸੀਂ ਉਹ ਲਾਇਆ ਤੀ ਦਸ। ਉਹ ਮੁੰਡਿਓ
ਬੋਲ ਬੋ ਕੋਈ।
ਹਾਂ,
ਲੈਣੀ ਓਏ।
ਓਏ ਆ ਲਊ, ਆ ਲਊ, ਆ ਗਿਆ।
ਆ ਗਿਆ ਬੰਦਾ, ਆ ਗਿਆ।
ਚਾਰ
ਓਏ ਆ ਗਿਆ ਮੁੰਡਾ ਰਾਜੂ, ਆ ਗਿਆ। ਆਹੀ ਖੜੀ ਆ ਭੇਡ ਤਾਂ।
ਮਾੜਾ ਜਿਹਾ ਗੱਦਾ ਲੈ ਲੈ, ਦੱਸ ਦੀ ਜੇ ਦਿੰਦਾ ਹੈ। ਕਿਉਂ ਬਾਈ, ਦੱਸ ਦਈਏ ਹੈ?
ਨਾ ਜੀ।
ਓਏ ਵਧੀਆ ਰਹੇਗਾ।
ਓਏ ਹੋਰ ਕਰਾਂ ਕੁਛ? ਓਏ ਹੋਰ ਕਰਦੇ ਕੁਛ? ਓਏ ਹੋਰ ਕੁਛ?
ਥੋੜਾ ਜਿਹਾ ਥੋੜਾ ਜਿਹਾ ਕਰ।
ਸਾਢੇ ਦਸ ਹਜ਼ਾਰ ਦੀ ਓਟ ਦੇ। ਕਿਉਂ ਜੀ?
ਚੱਲ ਠੀਕ।
ਜੂ ਓਟ ਨੂੰ ਯਾਰ, ਇਹ ਨਹੀਂ ਉੱਠਦਾ।
ਦੇਣੀ ਹੈ?
ਹੈਂ?
ਉਹ ਨਹੀਂ ਉੱਠਦਾ।
ਉਹ ਨਹੀਂ ਉੱਠਦਾ।
ਉਹ ਤਾਂ ਕੀ ਕਹਿੰਦਾ ਤਾਂ ਗਿਆਰਾਂ ਦੀ ਵੀ ਉੱਠ ਲੂ।
ਯਾਰ ਹੁਣ ਕੀ ਕਰਾਂ, ਮੈਂ ਤਾਂ ਤੁਹਾਡਾ ਫਾਇਦਾ ਕਰ ਰਿਹਾ ਹੈਂ,
ਮਾੜਾ ਹੀ ਗੱਲ ਹੁੰਦਾ, ਕੰਮ ਹੀ ਕੰਮ ਹੋ ਗਿਆ।
ਫਾਇਦਾ ਇਹ ਡਰਦਾ ਨਹੀਂ।
ਮੈਂ ਤਾਂ ਤੁਹਾਡਾ ਫਾਇਦਾ ਕਰਦਾ।
ਇਹਦਾ ਫਾਇਦਾ ਨਾ ਕਰਦਾ ਸੀ, ਮੰਨਦਾ ਨਹੀਂ ਵਿਚਾਰਾ, ਤਾਂ ਕਹਿੰਦਾ ਮੈਂ ਵੀਹ ਦੀ ਦਊਂ।
ਅਠਾਰਾਂ ਉਹ ਰੱਖਦਾ ਫੇਰ ਕਿਵੇਂ ਦੇ ਦੂ ਇਹ?
ਹਾਂ,
ਚਲੋ।
ਤੇ ਹੁਣ ਤੁਸੀਂ ਮਾਰ ਕੇ ਮੈਂ ਦੇ
ਗਲਤ ਹੋ ਗਈ ਯਾਰ।
ਹੈਂ?
ਅਠਾਰਾਂ ਦੀ।
ਉਹਨੂੰ ਕਹਿਤਾ ਮੈਂ ਵੀਹ ਹਜ਼ਾਰ ਕੋ ਦੋ।
ਕੀ ਨਹੀਂ ਵਿਕਦੇ? ਅਠਾਰਾਂ ਦੀ ਝਾਕ ਕਰਦਾ ਹੈ।
ਉਹਨਾਂ ਦਾ ਤਾਂ
ਅਠਾਰਾਂ ਦੀ ਝਾਕ ਕਰਦਾ ਹੈ। ਨਹੀਂ ਹੁਣੇ ਅਠਾਰਾਂ ਦੀ ਝਾਕ ਕਰਦਾ ਇਹ।
ਸੋਲਾਂ ਦਾ ਉਹ ਤੂੰ ਦਾ ਆਪ ਹੀ ਜਾਣਾ।
ਸਾਰਿਆਂ ਨੂੰ ਕੀ ਭੈਣ ਜਦੋਂ ਦਸ ਕਿੱਡੇ ਕਿੱਡੇ ਕਿਨੇ।
ਲੈ ਓਏ ਅੜੀ ਛੋਟੇ ਭਾਈ, ਲੈ ਉਰਾਂ ਕਰ। ਇਹਦੀ ਸਾਈ ਹੈ ਇਹ ਸਾਢੇ ਸੋਲਾਂ ਦੀ ਵੇਚਤੀ, ਬਸ ਚੁੱਪ ਕਰ।
ਨਹੀਂ ਰਾਜੂ ਰੱਖ।
ਹੈ ਜਮੀ ਤੱਕ ਹੈ,
ਉਹ ਜਮੀ ਠੀਕ ਆ।
ਹੋਰ ਹੋਰ
ਜਮੀ ਤੱਕ ਹੈ। ਸੌ ਰੁਪਿਆ ਛੋੜ ਕਰਦੀ ਇਹਨਾਂ ਨੂੰ, ਪੂਰੇ ਹੋ ਗਏ ਸਤਾਰਾਂ ਦੇ। ਆ ਖੋਲ ਓਏ।
ਹੋਰ ਚੁੱਪ ਕਰ।
ਚੁੱਪ ਕਰ ਜੀ, ਇਹ ਸੌਦਾ ਮਾੜਾ ਨਹੀਂ ਹੈ, ਪੱਕ ਗਿਆ।
ਵਧੀਆ ਵਧੀਆ ਹੈਗਾ, ਬਹੁਤ ਵਧੀਆ।
ਪੱਕ ਗਿਆ ਸੀ ਕੀ ਕਰਦਾ ਤੂੰ?
ਆ ਦੇ ਮੁੰਡਾ ਰੁਪਈਏ ਗਿਣ ਕੇ।
ਆ ਸਾਈ ਫੜ ਲਾ ਪੈਸੇ ਗਿਣ।
ਠੀਕ ਹੈ ਜੀ।
ਆ ਪੈਸੇ ਗਿਣ ਲੈ, ਪੈਸੇ ਗਿਣ।
ਹਾਂ ਚੱਕ ਪੈਸੇ।
ਅਠਾਰਾਂ ਦਿਨ ਹੋਏ ਬੰਦੇ ਇਹਦੇ ਨੂੰ ਕੀ ਜਾਂਦੇ ਮਿੱਠਾ ਨਿਕਲਿਆ
ਉਹ ਟਾਈਮ ਟਾਈਮ ਦੀ ਗੱਲ ਹੈ, ਉਹ ਦੇ ਕੇ ਪੱਕਾ ਲਾ, ਉਹ ਉਹ ਹੋਰ ਲਾ ਗਿਆ ਗੱਲ ਹੋ-
ਆ ਮੁੰਡੇ ਦੀ ਸਾਈ ਪੈਸੇ ਗਿਣ ਲੈ ਪੈਸੇ।
ਜੋਰ ਲਾ ਕੇ ਕਹਿ ਤੈਨੂੰ ਮੈਂ।
ਉਹ ਕੋਈ ਨਾ, ਵਧੀਆ ਵਿਕੇ ਨੇ।
ਬਾਈ ਗੱਲ ਸੁਣੋ, ਉਹ ਕਈ ਵਾਰੀ
ਆ ਪੈਸੇ ਗਿਣ ਲੈ ਪੈਸੇ।
ਇਹ ਕੀ
ਸੇਕਾ ਲਾ ਕੇ ਵਗ ਜਾਂਦੇ ਨੇ,
ਉਹ ਉਹੀ ਤਾਂ ਗੱਲ ਆ, ਕਹਿਣ ਵਾਲਾ ਦਾ ਕੀ ਹੈ?
ਜਿਆਦੇ ਮੇਰੀ ਗੱਲ। ਹਾਂ, ਉਹ ਖਰਚਾ
ਸੇਕਾ ਲਾ ਕੇ ਵਗ ਜਾਂਦੇ ਨੇ ਕਈ ਵਾਰੀ।
ਇਹਨੂੰ ਫੜਾ ਦੇ
ਆਹ ਫੜੋ ਜੀ,
ਹੋ ਗਿਆ ਖਰਚਾ।
ਰਾਜੂ ਨੂੰ, ਫੜਾ ਦੇ ਰਾਜੂ।
ਆਹ ਫੜੋ ਜੀ ਆਪਦੀ ਸਾਈ।
ਮੰਡੀ ਦੱਸ ਦਾਂਗੇ ਤੈਨੂੰ ਕਿੱਥੇ ਆ।
ਮੰਨਦਾ ਨਹੀਂ ਬਈ ਲੈਣ ਦਾ।
ਵੀਰੇ ਸਾਈ ਦਿੱਤੀ ਹੈ ਤੈਨੂੰ, ਐ ਕਿਉਂ ਕਰਦਾ?
ਇਹ ਅਠਾਰਾਂ ਤੋਂ ਜ਼ੋਰ ਲਾਉਂਦਾ ਮਾਈ ਉਹ ਬਾਗੜੀ, ਇਹ ਬਾਈ ਤੋਂ ਨਹੀਂ ਉਦੋਂ ਕੱਢਿਆ ਹੁਣੇ ਨਹੀਂ ਸਿੱਧਾ।
ਲਿਆ ਬੁਲਾ ਲਓ, ਜੇ ਉਹ ਅਠਾਰਾਂ ਦੇ ਦਿੰਦਾ ਹੈ, ਮੈਂ ਉੱਨੀ ਦੇ ਲਊ।
ਹਾਂ,
ਲਿਆ ਬੁਲਾ,
ਲੈ
ਕੋਈ ਤਾਂ ਗੱਲ ਉਹਦਾ ਕੀ
ਬੁਲਾ
ਫੇਰ ਠੀਕ
ਫਾਇਦਾ?
ਐ ਥੋੜੀ ਲੈ ਜੂਗਾ ਕੋਈ, ਨਹੀਂ ਲੈਂਦੇ ਹਲੇ ਨਾ ਲੈ ਤੂੰ ਤੇ ਹੁਣ ਤੇਰੇ ਕੀ ਦਿਮਾਗ 'ਚ ਆ ਗਿਆ?
ਬੁਲਾ, ਕਿੱਥੇ ਹੈ? ਨਹੀਂ ਬੁਲਾਓ ਜੀ, ਕੋਈ ਗੱਲ ਨਹੀਂ, ਬੁਲਾਓ ਨਾ, ਐ ਨਾ ਨਾ ਕਰੋ, ਸੌਦਾ
ਕੋਈ ਤਾਂ ਗੱਲ ਸੌਦਾ
ਹੁਣ
ਕਰਕੇ ਨਾ ਨਾ ਮੁੱਕਰੋ।
ਸੁੱਦਾ ਕਰਕੇ ਤੇ ਨਾ
ਨਹੀਂ ਫੜਨਾ ਬਸ ਜਾ।
ਐਂ ਮੇਰੀ ਉਹ ਬਾਗੜੀ ਨਾਲ ਲੜਾਈ ਹੋਈ ਸੀ,
ਉਹ ਸਾਈ ਸੂਈ ਫੜ ਕੇ ਸਾਰਾ ਕੁਝ ਕੀ ਦੱਸ।
ਮੈਂ ਤੈਨੂੰ ਕੀ ਕਹੀ ਨਾ, ਤੂੰ ਕੀ ਕਹੀ ਜਾਂਦਾ?
ਉਹ ਚੱਲ ਹੁਣ ਕਾਹਨੂੰ ਖਰਾਬ ਕਰਦਾ
ਉਹ ਰੱਖ ਬਰਾ
ਐ ਨਾ ਕਰੋ।
ਉਹ ਦੰਦੇ ਨੇ ਯਾਰ ਜ਼ੋਰ ਲਾਉਂਦੇ ਨੇ ਅਠਾਰਾਂ ਦਾ
ਕੀ ਆ?
ਕਿੱਥੇ ਦਿੰਦੇ ਨੇ ਯਾਰ।
ਜਾ ਬੁਲਾ ਲੈ, ਜੇ ਜੇ ਉਹ ਲੈਂਦਾ ਹੈ, ਅਸੀਂ ਪਰਾਂ ਹੋ ਜਾ, ਕੋਈ ਗੱਲ ਨਹੀਂ, ਤੇਰੇ ਵਿਕਣੇ ਚਾਹੀਦੇ, ਕੋਈ ਗੱਲ ਨਹੀਂ।
ਆ ਬਾਗੜੀ ਨੇ ਜ਼ੋਰ ਲੱਗ ਗਈ। ਪੂ- ਪੂਰੀ ਪੂਰੀ ਆ ਗਈ ਤੇਰੇ। ਹਾਂ ਹਾਂ, ਅਠਾਰਾਂ ਲੱਗ ਗਿਆ ਬਾਗੜੀ।
ਮੈਂ ਉਰੀ ਤੀ ਮੈਂ ਸੋਲਾਂ ਲਾਇਆ, ਬਾਗੜੀ ਸਤਾਰਾਂ ਲਾ ਕੇ ਗਿਆ। ਹੋਰ ਦਾ ਮੇਰਾ
ਚੱਲ ਕੁਛ ਵੀ
ਹਾਂ,
ਸਤਾਰਾਂ ਲਾਇਆ,
ਲੱਗਿਆ ਹੋਵੇ ਤੈਨੂੰ ਨਹੀਂ ਨਾ।
ਇਹ ਬਾਈ ਬਾਈ ਤੋਂ ਨਹੀਂ ਕੱਢੇ ਹੁਣੇ ਨੇ ਸਤਾਰਾਂ ਦੇ ਤੁਹਾਨੂੰ ਕਹੀ
ਸਤਾਰਾਂ।
ਉਹ ਚੱਲ ਫੇਰ ਕੋਈ ਗੱਲ ਨੀ, ਵਿਕ ਜਾਣ ਸਿੱਖਾ ਤੈਨੂੰ
ਜਾਂਦਾ।
ਦੇਖੋ ਸੌਦਾ ਕਰਕੇ
ਕਿੰਦਾ।
ਉਹ ਯਾਰ
ਨਾ ਮੁੱਕਰੋ
ਹਾਂ, ਉਹੀ ਤਾਂ ਗੱਲ ਆ, ਉਹਦਾ ਕੀ ਫਾਇਦਾ ਦੱਸ।
ਵੇਖਣ ਦਾ ਹੋਸ਼ ਯਾਰ ਜਦੋਂ ਵੀ ਤੇਰੇ ਪਤਾ ਨਹੀਂ ਕੀ ਦਿਮਾਗ 'ਚ ਵੜ ਗਿਆ।
ਕੋਈ ਗੱਲ ਨੀ।
ਮੇਰੇ ਕੋਲ ਤਾਂ ਪੰਦਰਾਂ ਦੇ ਦੇ ਦੇ।
ਉਹ ਕਾਹਨੂੰ ਕੰਮ ਖਰਾਬ ਕਰਦਾ, ਗਿਣ
ਮੈਂ
ਲਾਣੇਦਾਰਾ, ਕਈ ਵਾਰੀ ਸੇਕਾ ਲਾ ਕੇ ਬਾਈ ਲੈਂਦੇ ਹੈ ਨਹੀਂ।
ਪੈਸੇ।
ਉਹ ਪੈਸੇ ਗਿਣਦਾ ਸੀ ਤੈਨੂੰ।
ਉਹੀ ਤਾਂ ਗੱਲ ਆ, ਤੂੰ ਕਾ ਸਾਈ ਸੂਈ ਫੜ ਕੇ ਦੇਣਾ, ਫੜ ਪੈਸੇ ਫੜਾ ਪੈਸੇ।
ਹਾਂ ਲਓ ਜੀ, ਲੈ ਰੱਬ ਦਾ ਨਾਮ, ਚੱਕ
ਉਹ
ਲੈ ਲੈ ਆਏ ਹੁਣ
ਆ ਲਾ, ਚੱਕ ਹਾਂ
ਰੱਖ ਬਰਾ ਆਈ ਆ ਫੜ।
ਨਹੀਂ ਨਹੀਂ।
ਲਾ, ਐ ਨਹੀਂ ਕਰਿਆ ਪੰਚਾਇਤੀ ਨੇ ਤਾਂ ਕਿਆ ਕਰੇ,
ਉਹ ਹੁਣ ਪੰਚਾਇਤ ਕਾਹਨੂੰ ਮੁੱਕਰਦਾ, ਗਿਣ ਲੈ।
ਉਹ
ਲੈ ਰੱਬ ਦਾ ਨਾਮ।
ਆ ਦੇਖਾ ਓਏ, ਆ ਇਧਰ ਆ ਪੁੱਛ, ਉਹਦੇ
ਬਸ
ਉਹ ਚੱਲ ਕੋਈ ਨਾ,
ਅਠਾਰਾਂ ਜ਼ੋਰ ਲਾ ਕੇ ਬਾਗੇ ਨੂੰ ਸਤਾਰਾਂ
ਗਿਣ
ਆ ਪੈਸੇ
ਦੇ
ਫਿਰ ਉਦੋਂ ਲਏ ਨਹੀਂ ਉਹਨੇ।
ਉਹ ਚੱਲ ਰੌਲਾ ਕੌਣ ਰੌਲਾ, ਪੈਸੇ ਗਿਣ ਲੈ, ਪੈਸੇ ਨਾ ਖਰਾਬ
ਆ ਗਣਿਆ ਬਈ, ਗਣਿਆ ਨੂੰ ਪੈਸੇ,
ਆ
ਉਹਨੇ ਤਾਂ ਲੈ ਲੈ।
ਕਰ।
ਪੈਸੇ ਗਿਣ ਲੈ ਗੌਰ।
ਓਏ ਸਿੱਖਾ ਖੜ ਜਾ, ਦੋ ਮਿੰਟ ਪੈਸੇ ਗਿਣ ਲੈਣ ਦੇ।
ਚੱਲ ਕੋਈ ਨੀ, ਲੈ।
ਉਹ ਬੰਨੇ ਤੇਰੇ ਕੀ
ਉਹ ਕੋਈ ਨਾ ਕੋਈ ਨਾ, ਕੋਈ ਗੱਲ ਨੀ, ਕੋਈ ਗੱਲ ਨੀ,
ਵੀਡੀਓ ਬਣਾ ਓਏ।
ਲੈ ਦੇ ਲੈ।
ਕੋਈ ਨਾ ਕੋਈ ਨਾ, ਉਹ ਕੋਈ ਗੱਲ ਨੀ ਫਿਰ ਬਾਈ ਨੂੰ ਦਿੰਦਾ।
ਆ ਬਾਈ ਵੀ ਲਵੀ ਦੀ ਯਾਰ ਸਾਰੇ ਬੰਦੇ ਨੂੰ ਛੇ ਬਾਈ ਤੋਂ ਕੱਢੇ ਨਹੀਂ ਜ਼ੋਰ ਲਾਣਾ ਵੀ ਸਾਨੂੰ ਸੀ।
ਉਹ ਹਜ਼ਾਰ ਨਾਲ ਕੀ ਹੋ ਜੂ?
ਅੱਛਾ
ਆ ਲੈ,
ਕੋਈ ਨਾ ਕੋਈ ਨਾ, ਗਿਣ ਲੈਣ ਦੇ ਪੈਸੇ, ਗਿਣ ਲੈਣ ਦੇ ਪਰ ਭਲਾ ਨਾ ਭਲਾ ਨਾ ਕਰ ਫਿਰ ਤੈਨੂੰ ਕੀ ਲੋੜ।
ਪਤਾ ਨਹੀਂ ਕੀ ਦੇ ਬਾਹਰ ਲਓ। ਲੈ ਲੈ, ਸਾਡੇ ਕੋਲ ਤਾਂ ਦੱਸ ਤਾਂ ਦਿੰਦੇ ਆ।
ਉਹ ਤੇਰੀ ਪੁੱਗਦੇ ਦੀ ਆ ਭਾਈ, ਵੇਚ ਨਾ ਵੇਚ।
ਹਾਂ।
ਹਾਂ ਤੇਰਾ ਪੁੱਗਦਾ ਹੈ, ਵੇਚ ਨਾ ਵੇਚ।
ਸੋਲਾਂ
ਸਤਾਰਾਂ ਹੁਣ ਦੁਬਾਰੇ ਗਿਣ ਲੈ ਬਾਈ ਇਹਨਾਂ ਨੂੰ।
ਦੁਬਾਰਾ ਗਿਣ ਕੇ ਪਾ ਲਾ ਉਹਦੇ ਜੇਬ 'ਚ।
ਦੁਬਾਰੇ ਹਾਂ, ਪੈਸੇ ਪੂਰੇ ਗੌਰ ਨਾਲ ਗਿਣ ਦੁਬਾਰੇ, ਜੇ ਕਹੇ ਜੋੜ ਕੇ ਫੜਾ ਦਿੰਦੇ ਐਂ ਗਿਣ।
ਲੈ, ਬੋਲਣਾ ਤਾਂ ਉਹੀ ਸਮਾਂ ਲੁੱਚਾ ਹੈ।
ਉਹ ਕੋਈ ਨਾ ਸਿੱਖਾ, ਇੱਕ ਮਿੰਟ ਖੜ ਜਾ ਤੂੰ, ਪੈਸੇ ਨਾ ਭਰਾ ਦੇ ਇਹਨੂੰ ਮੁੰਡੇ ਨੂੰ, ਕਿਤੇ ਇਹ ਵੀ ਘੱਟ ਦਵਾ ਦਾਂ, ਇਹ ਵੀ ਨਾ ਘੱਟ ਦਵਾ ਦੀ, ਫਿਰ ਕੱਚਾ ਕਰ ਦਿੰਦੇ ਵਿਚਾਰੇ ਭੈਣ ਦੀ ਫਿਰ ਵੀ ਲੁੱਟਾ ਨਹੀਂ ਇਹਨੇ ਚ।
ਬੋਲਣ ਵਾਲਾ ਲੁੱਚਾ ਫੇਰ।
ਚੌਂਤੀ ਦੂਣੀ ਸਤਾਰਾਂ ਹੋ ਗਿਆ।
ਸਤਾਰਾਂ ਹੋ ਗਿਆ। ਸਤਾਰਾਂ ਹੋ ਗਿਆ, ਪੂਰਾ ਹੋ ਗਿਆ ਸਤਾਰਾਂ ਤੇਰਾ।
ਲੈ ਪਰਚੀ ਕਰਾ ਲਿਆ ਬਈ ਯਾਰ।
ਠੀਕ ਹੈ ਜੀ, ਪੁੱਗ ਗਏ ਤੈਨੂੰ ਹੁਣ, ਖੁਸ਼ ਹੈ ਨਾ?
ਠੀਕ ਹੈ, ਛੋੜ ਕਰ ਇਹਨੂੰ। ਹਾਂ, ਦਲਾਲੀ ਦੇ ਦੇ।
ਇਹ ਨਾ ਕਹੀ ਵੀ ਪਤਾ ਨਹੀਂ ਰਾਜੂ ਹੋਰਾਂ ਨੇ ਧੱਕਾ ਕਰਿਆ।
ਹੋਰ ਲੈ ਲੈ ਯਾਰ।
ਖੁਸ਼ ਹੈ?
ਚੱਲ ਕੋਈ ਗੱਲ ਨੀ।
ਕੋਈ ਗੱਲ ਠੀਕ ਆ।
ਹਾਂ, ਅਸੀਂ ਨਹੀਂ ਧੱਕਾ ਕਰਦੇ ਕਿਸੇ ਗਰੀਬ ਨਾਲ।
ਨਹੀਂ, ਕੋਈ ਇਹਨੂੰ ਇਹਨੂੰ ਦੇ-
ਹੈਂ, ਹਜ਼ਾਰ ਮੇਰੇ ਬਾਪ ਦਾ ਪੁੱਤ ਲੱਗਦਾ ਹੈ, ਮੈਂ ਦਬਾ ਦਾਂ, ਪਤਾ ਨਹੀਂ ਕੌਣ ਹੈ ਕਿੱਥੇ ਦਾ, ਮੈਂ ਕਿਹੜਾ ਜਾਣਦਾ ਇਹਨੂੰ।
ਦਲਾਲੀ ਦਲਾਲੀ ਦੇ ਦੇ। ਜਾਂ ਤੂੰ ਦਲਾ-
ਹੋ ਗਿਆ ਜਿਹੜਾ ਫਿਰ ਹੁਣ ਹੋ ਗਿਆ
ਜਾਂ ਮੈਨੂੰ ਦੇ ਦੇ ਪੰਜ ਸੌ ਦੇਖਾਂ।
ਦਲਾਲੀ ਲੈ ਲੈ, ਦਲਾਲੀ ਦੇ ਦੇ ਦਲਾਲੀ।
ਉਹ ਜਾਨ ਵੀ ਭਰਾਵਾ ਘਰ ਖਾ ਕੇ ਪੈਂਦੇ ਨੇ ਪਸ਼ੂ ਐ ਥੋੜੀ ਤੁਰਦੇ ਨੇ।
ਹਾਂ,
ਸਾਰਾ ਦਿਨ ਮਿਲਣਾ
ਛੋਟੇ ਭਾਈ ਜਾਨ ਨਹੀਂ ਹੈਗੀ ਇਹਦੇ ਵੀ ਦੋ ਰੁਪਏ ਕਹਾ ਪੰਜ ਚਾਰ ਸੌ ਹੈ ਇਹ ਕੱਟੀ ਮੜੀ ਸਾਈ, ਕੱਟੀ ਸਾਈ ਕਰੀਏ ਕੋਈ ਕੰਮ ਮਾੜਾ ਮੋਟਾ। ਗਰੀਬ ਆਦਮੀ ਆ ਵਿਚਾਰਾ। ਬਸ ਹੁਣ ਮੋੜੀ ਨਾ, ਜੇ ਹੋਵੇਗਾ ਪੱਕਾ ਤੇ ਲਾਵੇਂਗਾ ਪੱਕਾ ਸੱਟਾ। ਉਹ ਮੰਨ ਲਈ ਮੇਰੀ ਗੱਲ, ਮੈਂ ਤੇਰਾ ਦੋਖੀ ਨਹੀਂ, ਇੱਕ ਚਿੰਨ ਮਿਲ ਕੇ ਭੱਜੂਗਾ ਮੈਂ। ਨਹੀਂ ਤੈਨੇ ਨਾ ਵੀ ਦੇਈ, ਕਿਉਂ ਜੀ ਨਾ ਦੇਈ।
ਪੱਕੀ ਪੱਕੀ ਨਾ ਪਾਣੀ
ਖਰਚਾ
ਨਹੀਂ ਆਇਆ ਨਾ, ਆਪਾਂ ਪਹਿਲਾਂ ਗੱਲ ਖੋਲਦੇ ਆ ਕਿਤੇ ਮਗਰੋਂ ਨਹੀਂ।
ਮਗਰੋਂ ਨੀਵੀਂ ਹੋ ਜੇ ਗੱਲ ਸਹੀ।
ਹਾਂ, ਉੱਨੀ ਕੀ ਹੋ ਜੇ, ਪੱਕੀ ਪੱਕੀ ਨਹੀਂ ਪੈਂਦੀ ਇਹਦਾ ਬਸ। ਜਿਹੜੀ ਕਹਿਤੀ ਕਹਿਤੀ ਤੇ ਚਾਰ ਚਾਰ ਕਿਲੋ ਕਾਟ ਆਊਗੀ ਭੈਣ ਦਾ ਛੇ ਸੌ ਛੇ ਸੌ ਰੁਪਏ ਖਰੀਦੀ ਏ।
ਉਹ ਨਾ ਮਾਰਦੀ ਡੇਗ ਜੀ ਕਿਤੇ ਬਾਬੇ, ਕਿਤੇ ਹੋਰ ਕਿਤੇ ਜਾਨ ਨਹੀਂ ਗਈ ਇਹਨਾਂ ਚ।
ਸਿਆਲੇ ਨਿਕਲਣਗੇ ਉੱਥੇ ਦੁਕਾਨ ਤੇ ਜਾ ਕੇ, ਮੈਂ ਥੋੜੀ ਵੀ ਚੱਲ ਕੇ ਖੜਨਗੇ ਇਹ।
ਤੇ ਚਾਰ ਵੀ ਆਪਾਂ ਨੂੰ ਹੈ ਨਹੀਂ
ਫੇਰ ਇਹਨਾਂ ਤੋਂ ਕੋਈ ਚੜਕੇ ਜੱਟ ਕੇ ਵੀ ਰਾਜੀ ਨਹੀਂ।
ਦੋ ਦੋ ਸੌ ਰੁਪਏ ਨਾਲ ਸਾਰਾ ਕੁਝ ਹੀ ਵੱਢਣ ਵਾਲਾ ਬੰਦਾ ਹੀ ਬੰਦਾ।
ਤੈਨੂੰ ਆਪਾਂ ਪਤਾ ਗਾਹਾਂ ਦੀ ਗਾਹਾਂ
ਪਟਾ ਪਟਿਆ ਦਾ ਕੋਈ ਨਹੀਂ, ਅਜੇ ਧੀਂਗ ਤੋਂ ਧੀਂਗ ਦੁਨੀਆ ਪਈ ਆ ਰਾਜੂ, ਆਪਾਂ ਥੋੜੀ ਝੰਟਾ, ਆਪਣਾ ਤਾਂ ਬਹੁਤ ਦੁਨੀਆ ਉੱਤੇ ਪਈ ਹੈ।
ਉਹ ਦੇ ਦੇ ਯਾਰ, ਕਰ ਦੇਗਾ ਕੁੱਤਾ
ਹਾਂ,
ਹੈ।
ਬਿੱਲਾ ਕੁਛ ਨੀ, ਦੇ ਦੇ ਕੁੱਤਾ ਬਿੱਲਾ ਕਰ ਦੂਗਾ, ਵੀਡੀਓ ਬਣ ਜੂ ਤੇਰੀ ਪੂਰੀ।
ਦੇਖੀ ਦੇ ਮੈਂ ਤੇਰਾ
ਨਾ ਮੈਂ ਸਾਢੇ ਛੇ ਹਜ਼ਾਰ ਦੇ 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 ਬਸ, ਦੇ ਦੇ, ਉਹ ਵੀ ਗਰੀਬ ਹੈ, ਦੇ ਦੇ ਗਰੀਬ ਹੈ।
ਉਹ ਫੜਾ ਦੇ। ਉਹ ਦੇ ਦੇ।
ਓਏ ਮੈਂ ਕਿਹੜਾ ਅਮੀਰ ਆ ਯਾਰ, ਮੈਂ
ਹੋਰ ਦਿਖਾ ਨਹੀਂ ਹੁੰਦੇ ਨੀ ਤੇਰੀ ਉਹਨੇ ਤੇ ਕਹਾ ਨਹੀਂ ਮੰਨ ਲੈ। ਇੱਕ ਗੱਲ ਸੁਣ, ਧੱਕਾ ਨਾ ਕਰਿਆ ਕਰ, ਗੱਲ ਸੁਣ। ਆਪਾਂ ਚੱਲ ਤੇਰੀ ਪੰਜ ਸੌ ਦੀ ਸ਼ਰਮ ਮੰਨ ਲਈ ਵੀ ਚੱਲ ਬੰਦੇ ਨੇ ਚੱਲ ਪਾਤਾ ਯਾਰ, ਬਿਨਾਂ ਪੁੱਛੇ ਕੋਈ ਗੱਲ ਨਹੀਂ। ਏਦੂ ਵੱਧ ਤਾਂ ਇਹ ਐਡੀ ਕੋਈ ਮਾਰ ਨਹੀਂ ਹੁੰਦਾ, ਮੰਨ ਲੈ।
ਭਾਈ ਸਿਰ ਦੀ ਸਹੁੰ ਖਾ ਗਿਆ,
ਨਹੀਂ,
ਓਏ ਇੱਕ ਸੱਟ ਲਾ ਦੇ ਯਾਰ ਬਾਈ ਬਾਈ
ਕਾਹਨੂੰ ਲਾ ਦੇ ਸਿਰ ਦੀ ਸਹੁੰ ਖਾ ਗਿਆ,
ਇੱਕ ਸੱਟ ਕਿਉਂ ਲਾ ਦੇ? ਗਾਹਾਂ ਜਾ ਕੇ ਸਾਡੇ ਵੀ ਦੁੱਖ ਲੱਗਦਾ, ਅਗਲਾ ਤੇਲ ਵੀ ਨਹੀਂ ਲਾਉਂਦਾ।
ਅਗਲਾ ਭੇਜ ਲੈ
ਉਹ ਤਾਂ ਸਿਰ ਦੀ ਸਹੁੰ ਖਾ ਗਿਆ,
ਵੇਚਣੇ ਵਾਲੇ ਵੀ ਕਹਾ।
ਹਾਂ,
ਇੱਕ ਸੱਟ ਮਰਵਾ ਦੂ ਉਹਨੂੰ।
ਮੇਰੇ ਲੱਗੀ।
ਹਾਂ ਹੁੰਦਾ।
ਤਾਂ ਸਿਰ ਦੀ ਸਹੁੰ ਖਾ ਗਿਆ ਆਪਣੇ ਦੀ।
ਹੁਣ ਤਾਂ ਡੇਢ ਸੌ ਦਾ ਤੇਲ ਬਚਿਆ ਹੋਇਆ, ਉਹਨੂੰ ਸਬਰ ਕਰ ਲਾਂਗੇ, ਕੋਈ ਦਿੱਕਤ
ਮੜਾ ਪਰਾਂ ਨੂੰ ਹੋ ਜਾਣਾ।
ਹਾਂ,
ਨਹੀਂ। ਜੇ ਉੱਥੇ ਜਾ ਕੇ ਪੰਜ ਚਾਰ ਸੌ ਘੱਟਦਾ ਨਾ, ਉਦੋਂ ਐ ਕੁਤਰ ਕੁਤਰ ਕਰ ਦਿੰਦੇ ਨੇ।
ਉਹ ਤਾਂ ਆਪਣੇ ਸਿਰ ਦੀ ਸਹੁੰ ਖਾ ਗਿਆ ਵਿਚਾਰਾ।
ਹਾਂ
ਠੀਕ।
ਵੱਡੀ ਛੱਕੇ ਤਾਂ ਥੋੜਾ ਜਿਹਾ ਤੇ ਸੂਹ ਬੱਤੀ ਵੇ ਚਾਰ ਚਾਰ ਕਿਲੋਮੀਟਰ ਦੋ ਦੋ ਹਜ਼ਾਰ ਦਾ
ਉਹਨਾਂ ਨੂੰ ਕਰ ਲੈ ਚੌੜੇ ਚ। ਉਹ ਬਾਈ ਕਿਹੜੇ ਦੇ ਨੇ?
ਲਾਇਆ ਬਾਈ।
ਇਹ ਤਾਂ ਵੱਡੇ ਬਾਈ ਜੇ ਤੇਰਾ ਦਿਲ ਪੈਂਦਾ, ਮੇਰੀ ਗੱਲ ਸੁਣ, ਕੋਈ ਤੇਰੇ ਨਾਲ ਜ਼ਬਰਦਸਤੀ ਨਹੀਂ ਹੈਗੀ। ਜੇ ਤੇਰਾ ਹਾਂ ਤਾਂ ਪੈਂਦਾ ਤੇ ਰੁਪਈਏ ਗਣਵਾ ਲੈ, ਜੇ ਤੇਰੇ ਵੱਧ ਵਿਕਦੇ ਨੇ ਆਪਾਂ ਨੂੰ ਕੋਈ ਗੁੱਸਾ ਨਹੀਂ ਹੈਗਾ ਭਰਾਵਾ, ਤੇਰੇ ਵੱਧ ਵੇਚ।
ਨਹੀਂ ਤਾਂ ਕੋਈ ਗੁੱਸਾ
ਠੀਕ ਹੈ ਨਾ?
ਗੁੱਸਾ ਕਰ
ਇੰਨੇ ਦੇ ਜੇ ਘੰਟੇ ਬਾਅਦ ਵੀ ਆਪਾਂ ਤੇਥੋਂ ਜ਼ਬਾਨ ਤੋਂ ਬੇਜ਼ਬਾਨ ਨਹੀਂ ਹੁੰਦੇ, ਘੰਟੇ ਬਾਅਦ ਵੀ ਦੱਸਦੀ ਸਾਢੇ ਛੇ ਦੇ ਤੇਰੇ ਜਾਂਦੇ ਹੋਏ ਵੀ ਪਾ ਗਿਆ।
ਸਾਢੇ ਛੇ ਦੇ ਜਮਾਂ ਨਹੀਂ।
ਓਏ ਖਰਚਾ।
ਚੱਲ ਨਹੀਂ ਕਹਿੰਦੇ ਨਹੀਂ ਹੁੰਦੇ।
ਮਾੜਾ ਜਿਹਾ ਮਾੜਾ
ਨਹੀਂ ਮੈਂ ਕਿਹਾ ਮੰਨ ਮੇਰਾ ਚੱਲਦਾ ਮਾਲ ਇਹ ਚੱਲ ਚੱਲਦਾ ਨਹੀਂ ਮਾਲ ਮੇਰੇ ਮੇਰੇ ਮਾਲ ਚੱਲਦਾ ਨਹੀਂ ਹੈ ਇਹ ਤਾਂ ਬਸ ਕਹੇ ਦੀ ਹੋ ਗਈ।
ਭਾਈ ਮੈਂ ਵੀ ਰਾਜੂ ਦੀ ਇਹ ਜ਼ੂਮ ਜੀ
ਚੱਲ ਤੇਰੀ ਸਲਾਹ ਹੈ।
ਦੋਨੇ ਬੱਕਰੇ ਬਾਈ।
ਉਰਾ ਲਿਆ ਬਾਈ, ਆਪਾਂ ਲਵਾਂਗੇ ਬੁੜਿਆ। ਆ ਜਾ ਉਰਾ ਕਰ।
ਆਪਾਂ ਲਵਾਂਗੇ।
ਜਾ ਉਰਾ ਕਰ, ਆ ਜਾ।
ਆਇਆ।
ਹਾਂ, ਤੁਸੀਂ ਲੈਂਦੇ ਹੋ ਜੀ? ਕਿਹੜਾ ਲੈਂਦਾ ਬਾਬੇ?
ਨਾਲ ਤਾਂ ਆਇਆ ਮੇਰੇ।
ਤੁਸੀਂ ਲੈਂਦੇ ਹੋ ਜੀ? ਹੋਰ ਲੈਂਦਾ ਕੋਈ?
ਕਿੰਨਾ ਕੀ ਕੁਝ ਲਾਤਾ? ਸਾਢੇ ਛੇ, ਸਾਢੇ ਛੇ।
ਤੂੰ ਲੈਣਾ ਬਈ?
ਉਹਨੇ ਚ ਜੇ ਇੰਨਾ ਤੱਕ ਜਾਵਾਂ ਫਿਰ ਘਰੋਂ ਹੀ ਚੱਲੇ।
ਮੇਮਨੇ ਨੂੰ ਦੋ, ਇੱਕ ਮੇਮਣੀ ਹੈ।
ਬਈ ਇਹ ਤਾਂ ਪਤਾ ਨਹੀਂ।
ਕੀ ਹੈ ਬਾਈ?
ਆ ਮੇਮਣੀ ਆ, ਮੇਮਣਾ ਹੈ।
ਆ ਮੇਮਣੀ ਹੈ।
ਹਾਂ।
ਵਧੀਆ ਵਿਕ ਰਹੇ ਨਾ ਤੇਰੇ।
ਕੀ ਕਰੀਏ ਯਾਰ, ਅੜ ਗਿਆ ਗੇਰ ਕਸੂਤਾ।
ਅੱਗੇ ਟੱਕਾ ਲਾਉਣੀ ਦਾ ਗੱਡੀ ਦਾ ਗੇਰ।
ਹੈ?
ਗੱਡੀ ਲਾਉਣੀ ਦਾ ਟੱਕਾ ਗੇਰ ਅੜ ਗਿਆ।
ਹੁਣ ਇਹ ਵੀ ਕਹਿੰਦਾ ਮੈਂ ਮਾਰਿਆ ਜਾਊਂ, ਗਰੀਬ ਆਦਮੀ, ਕਰੀਏ ਦੱਸ ਕੀ ਹੈ?
ਉਹ ਮਾੜਾ ਮੋਟਾ ਲਿੱਸੇ ਦੇ ਮੇਮਣੇ।
ਹੋ।
ਲਿੱਤੇ ਤੇ ਹੈ, ਉਹ ਸਮਝ ਗਿਆ ਮੈਂ। ਲਿੱਤੇ ਮਿਲਦੇ ਤਾਂ ਕੋਣੀ ਇੰਨੇ ਇੰਨੇ ਦੇ ਮਿਲਦੇ ਤਾਂ ਕੋਣੀ ਇੰਨੇ ਦੇ, ਛੇ ਹਜ਼ਾਰ ਦਾ ਜੋੜਾ ਦਵਾ।
ਇਹ ਜਾ।
ਹਾਂ, ਦਵਾ ਦੇ ਕਿਹੜਾ ਮੈਨੂੰ ਦਵਾ ਦੇ।
ਕੀ ਮੰਗਿਆ?
ਮੈਂ ਤੇ ਆਖਿਆ ਬਾਰਾਂ ਹਜ਼ਾਰ ਰੁਪਇਆ, ਮੈਂ ਸਾਢੇ ਛੇ ਆਖਿਆ, ਮੈਂ ਦੱਸ ਦੀ ਵੇਚ ਦੇ, ਹੋਰ ਕੀ ਪੱਕੀ।
ਹੱਥ ਰੱਖੀ ਉੱਤੇ ਬਾਈ, ਮੇਮਣਿਆਂ ਦੱਬਦੇ ਨੇ, ਜਾਨ ਨਹੀਂ ਕਿਤੇ।
ਉਹਦੇ ਹੱਥ ਰੱਖੀ, ਉਹ ਰੱਬ ਨੇ ਰੱਖਣਾ ਹੈ, ਹੱਥ ਰੱਖਣਾ ਜਿਵੇਂ ਚੱਕਦੇ ਨੇ, ਇਹੋ ਜਿਹੀ ਨਹੀਂ ਹੱਥ ਟੈਨਸ਼ਨ।
ਓਰਿਆ ਉਰਿਆ ਉਰੇ ਆ ਓਰਿਆ। ਭੱਜ ਕੇ ਭੱਜ ਕੇ ਭੱਜ ਕੇ ਸੀਟੀ ਮਾਰ।
ਮੰਨ ਓਏ।
ਇਹਨੂੰ ਦਬਾ ਦੇ, ਅੱਜ ਦਾ ਭੱਜਿਆ ਦੀ।
ਉਰੇ ਆ।
ਚਾਬੀ ਲਾ ਲਈ ਮੋਟਰਸਾਈਕਲ ਨੂੰ।
ਚਾਬੀ ਲਾ ਲਈ।
ਮੇਮਣੇ ਦਾ ਦੇਖਣਾ।
ਉਹਦਾ ਬੁੱਤ ਜਿਹਾ ਬਣ ਕੇ ਖੜ ਗਿਆ ਯਾਰ।
ਆ ਦੇਖ ਡੱਬੇ ਮੇਮਨੇ।
ਕੱਢੇ ਨੇ ਬੰਦੇ ਨੇ।
ਕੰਨ ਦੇਖ।
ਇਹ ਵਧੀਆ ਮੇਮਨੇ ਨੇ।
ਪਲੇ ਹੋਏ ਮੇਮਣੇ ਨੇ।
ਇਧਰ ਨੂੰ ਇੱਧਰ ਨੂੰ।
ਪਤਲੇ ਪੈਸਿਆਂ ਦੇ ਨੇ।
ਮਾੜਾ ਮੇਮਣਾ ਊਂ ਮਰਜੀ ਜਿਹੜਾ।
ਮੇਮਣਾ ਲੈਣਾ ਕਿ ਮੇਮਣੀ?
ਇੱਕ ਮਿੰਟ।
ਇਹਨਾਂ ਦਾ ਮੰਗਿਆ ਬਾਰਾਂ ਹਜ਼ਾਰ।
ਦੋਹਾਂ ਦਾ?
ਦੋਵਾਂ ਦਾ, ਹਾਂ। ਹੁਣ ਆਪਾਂ ਦੱਸ ਦੋਵਾਂ ਦਾ ਕੀ ਲਾਈਏ ਕਿ ਇੱਕ ਲੈਣਾ?
ਨਾ, ਆਪਾਂ ਕੁਛ ਨਹੀਂ ਕਹਿੰਦੇ। ਗੱਲ ਸਹੀ ਆ ਬਾਈ। ਇੱਕ ਮਿੰਟ, ਪਕਾਈ ਕਰਨ ਦਾ ਕੋਈ ਫਾਇਦਾ
ਨਾ, ਫਿਰ ਆਪਾਂ ਨੂੰ ਕੀ ਲੋੜ ਹੈ ਜ਼ਬਾਨ ਮਾਰਨ ਦੀ?
ਕਿਉਂ ਵੀ?
ਇਹਨੂੰ ਪੁੱਛਿਆ।
ਪਕਾਈ ਕਰਨ ਦਾ ਕੋਈ ਫਾਇਦਾ ਨਹੀਂ। ਮੈਂ ਪੁੱਛਿਆ, ਜੇ ਮੇਰੀ ਗੱਲ ਸੁਣ ਲੈ, ਮੇਰੇ ਗਿਆਰਾਂ ਚ ਬਣਦੇ ਹੋਏ ਤਾਂ ਮੈਂ
ਜੀ ਤੇਰਾ ਵੀ ਨੀ ਕਰਦਾ।
ਮੇਰੀ ਸੁਣਦਾ ਗੱਲ ਤੈਨੂੰ ਅਸੀਂ ਸਾਰੇ ਮੇਮਨੇ ਇਹ ਦੋਏ ਨੌ ਹਜ਼ਾਰ ਦੇ ਦਿੰਦੇ ਆ, ਤੂੰ ਕਹਿੰਦਾ ਗਿਆਰਾਂ।
ਚੱਕ।
ਬੋਲੋ ਬਾਈ।
ਫੜੋ ਪੈਸੇ, ਕੱਢੋ ਪੈਸੇ, ਪੈਸੇ ਕੱਢੋ।
ਲੈ ਬੋਲੋ ਕੀ ਠੀਕ ਹੈ ਜੋ ਕਹਿੰਦਾ ਆ ਖੜਾ ਮੁੰਡਾ ਇਹਦੇ ਨਸ਼ੇ ਕੱਢੋ।
ਕੱਢੋ ਪੈਸੇ, ਪੈਸੇ ਕਢਾਓ। ਕੱਢ ਪੈਸੇ ਭੈਣ ਕਢਾਵੇ ਕਿਸੇ ਦੇ ਮੇਮਨੇ ਨੇ ਚ ਸਾਨੂੰ ਪੱਲਿਓਂ ਭਰਨੇ ਪੈਣਾ।
ਹਾਂ ਹਾਂ
ਕਿੰਨੇ ਚਲਾ ਦੇ?
ਦੇਖੀ ਮੜਾ।
ਇਹਨੂੰ ਕਹਤਾ ਗਿਆਰਾਂ ਨੌ ਨੌ ਦੇ ਲੈ, ਤੂੰ ਕਹਿੰਦਾ ਮੈਂ ਗਿਆਰਾਂ ਦੇ ਲਊਂਗਾ, ਨੌ ਦੇ ਲੈ।
ਨੌ ਦੇ ਨੌ ਹਜ਼ਾਰ ਦੇ ਕਹਿੰਦਾ। ਨੌ ਦੇ ਚੱਕ।
ਹਾਂ,
ਆ ਭੈਣ ਚੋ ਆਫਰ ਨਹੀਂ
ਨਾ ਠੀਕ ਆ ਫਿਰ।
ਐ ਚੋ ਦੇਖੀ ਜਾਊ, ਆਫਰ ਦੇਤੀ।
ਮਿਲਦਾ।
ਚੱਲ ਦੇ ਪੈਸੇ ਓਏ।
ਆਫਰ ਨਹੀਂ ਮਿਲੀ ਬਾਈ।
ਹਾਂ
ਨਹੀਂ ਨਹੀਂ
ਅੱਠ ਹਜ਼ਾਰ ਦੇ ਲੈ ਜਾ, ਆਫਰ ਮਿਲ ਗਈ।
ਚੱਕ ਓਏ ਚੱਕ।
ਛੱਡਾ ਓਏ,
ਖਰਚਾ ਤੂੰ ਨਾ
ਓ ਤੂੰ
ਛੱਡਾ ਓਏ,
ਬੋਲੀ,
ਨਾ ਬੋਲੀ, ਤੂੰ ਨਾ ਬੋਲੀ,
ਲੈ ਹੁਣ ਭੱਜ।
ਭੱਜੂਗਾ ਬੰਦਾ ਵਿੱਚ ਤੂੰ
ਚੀਟੀ ਨਾ ਮਾਰੀ।
ਨਾ ਮਾਰਦੇ ਯਾਰ ਕਦੇ, ਹਜੇ ਮਾਰੀ ਨਾ ਕਰੇ ਹਜੇ
ਇਹ ਹੋ ਗਿਆ ਸੌਦਾ।
ਨਾ ਹਜੇ ਮਾਰੀ।
ਲਿਖਾ। ਹਾਂ ਹਾਂ, ਇਹ ਬਣੀ ਨਹੀਂ ਗੱਲ ਕਰ।
ਓਏ ਰੇਂਜ ਲਾ ਦੇ ਹੋਰ ਹੁਣ ਇਦੂ ਪਾ ਕੀ ਮਿਲੂਗਾ?
ਇੱਕ ਮਿੰਟ
ਓਏ ਤੋਲ ਨਾ, ਤੋਲ ਨਾ,
ਓਏ ਰੇਂਜ ਲਾ ਦੇ।
ਓਏ ਨਹੀਂ,
ਰੇਂਜ ਲਾ ਦੇ।
ਰੋਟੀਆਂ ਢਿੱਡ ਫੁੱਲੇ ਹੋਏ ਨੇ ਦਾ ਮੇਰੇ ਨੂੰ
ਉਹ ਰੋਟੀ ਕਿਹਨੇ ਚਾੜੀ ਇਹਨੂੰ?
ਰੋਟੀ ਤਾਂ ਆਪਾਂ ਵੀ ਖਾਂਦੇ ਆ।
ਢਿੱਡ ਤਾਂ ਫੁੱਲਿਆ ਨਹੀਂ।
ਫੁੱਲਿਆ ਕਿਉਂ ਨਹੀਂ?
ਮੈਂ ਬੌਲਾ ਬੰਦਾ, ਰੋਟੀ ਤਾਂ ਆਪਾਂ ਵੀ ਖਾਂਦੇ ਆ।
ਲੈ ਤੂੰ ਤਾਂ ਦੱਸ ਦੇ।
ਇੱਕ ਮਿੰਟ ਦੱਸ ਦੇ।
ਓ ਭਾਈ ਭੱਜ ਗਿਆ ਬੰਦਾ, ਭੱਜ ਗਿਆ।
ਭ- ਭਗਤ ਬੰਦਾ, ਭਗਤ ਬੰਦਾ।
ਭਾਗ ਕਾਨੂੰ ਆ ਵਧੀਆ ਦਾ ਹੋਇਆ
ਦਾਰੂ ਵੀ ਕਰਦਾ, ਬੋਤਲ ਜੇਬ ਚ ਆਵੇ,
ਕਿਆ
ਭਗਤ ਭਾਈ ਦੀ ਦਾਰੂ ਮੇਰਾ ਭਗਤਾਂ ਦਾ ਉਹ ਕਾਹਦਾ ਲਾਇਆ ਤਾਂ
ਬੋਤਲ ਦਾ ਜੇਬ ਚ ਪਾਈ ਫਿਰਦਾ ਉਹ।
ਉਹ ਭਗਤ ਕਾਹਦਾ
ਅੱਛਾ, ਮੈਂ ਤਾਂ ਨਹੀਂ ਦੇਖਿਆ।
ਰਾਜੂ ਪਤਾ ਲੱਗਿਆ ਤੈਨੂੰ? ਰਾਜੂ ਨੂੰ ਪਤਾ ਹੀ ਲੱਗਿਆ।
ਦਾੜੀ ਵਾਲੇ
ਤੈਨੂੰ ਪਤਾ ਹੀ ਲੱਗਿਆ ਰਾਜੂ, ਪਤਾ ਹੀ ਲੱਗਿਆ ਤੈਨੂੰ।
ਨਾ ਲੱਭ ਗਈ ਮੇਰੀ
ਆ ਗਿਆ, ਆ ਗਿਆ।
ਆ ਗਿਆ ਦੁਬਾਰੇ, ਆ ਗਿਆ,
ਆ ਜਾ ਚੱਕ ਵੇ
ਆ ਜਾ ਅੱਠ ਹਜ਼ਾਰ ਦਾ। ਕੱਲੇ ਦਾ ਕਿੰਨੇ ਕਿੰਨੇ ਦਾ?
ਭਾਈ ਭਾਈ ਨੇ ਓਏ।
ਕੱਲੇ ਦਾ ਪੰਤਾਲੀ ਸੌ ਪੂਰਾ, ਕੋਈ ਛਾਂਟ।
ਚੱਕ ਜਿਹੜਾ ਮਰਜ਼ੀ ਚੱਕ ਲਾ। ਓਏ ਮਾੜਾ ਨੀ ਤੈਨੂੰ ਤੋਰ ਬਈ।
ਮਾੜੇ ਖੋਲ ਕੇ ਤਾਂ ਇਧਰ ਨੂੰ ਤੱਕ
ਖੋਲ ਕੇ ਦਿਖਾ
ਤੋੜ ਕੇ ਦਿਖਾਓ, ਤੋੜ ਕੇ ਦਿਖਾਓ, ਤੋੜ ਕੇ।
ਪਲੇ ਹੋਏ ਮੇਮਣੇ ਨੇ ਜਾਨ ਸਰ ਥੱਲੇ ਚੁੰਬੜ ਮੇਮਣਾ ਮਰ ਗਿਆ ਬੱਕਰੀਆਂ ਬੱਕਰੇ ਨੇ ਨਸਲ ਦੇ ਮੇਮਣੇ ਨੇ।
ਹਾਂ,
ਕਿਹੜੇ ਕਿਹੜੇ ਕੰਨ ਨੇ ਭੈਣ ਦੇ ਯਾਰ।
ਕੰਨ ਦੇਖ।
ਕੰਨ ਦੇਖ। ਤੇਰਾ ਸੌ ਰੁਪਏ ਲੱਗ ਗਿਆ, ਉਹਦਾ ਦੇਣਾ ਪਊ।
ਇਹਦਾ ਦੋ ਸੌ ਦੋ ਸੌ
ਦੋ ਸੌ ਸਾਨੂੰ ਤਾਂ ਦੇ ਦੇ।
ਬੜਾ ਇਧਰ ਤੋਂ
ਮੜੇ ਬਾਬਾ ਮਗਰ ਨੂੰ।
ਦੋ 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 ਰੰਗ ਭਜਾ ਲੈ, ਭਜਾ ਲੈ।
ਬੱਚਾ ਲੈ।
ਉਰਾਂ ਲਿਆ ਬਾਈ, ਉਰੀ ਦੇ, ਉਰੀ ਦੇ, ਮੋੜ ਕੇ ਲਿਆ, ਮੋੜ ਕੇ ਲੈ।
ਐਦੂ ਭਾ
ਦੱਸ, ਕੋਈ ਵੀ ਨੁਕਸ ਨਹੀਂ ਮੇਮਣੇ ਚ।
ਹੋਰ ਕਿਹੜਾ ਚ- ਕਿਹੜਾ ਫੜਨਾ ਉਹ ਫੜਾ।
ਇਹ ਵੀ ਤੇਰੀ ਛੁੱਟੀ ਕਰਤੀ।
ਛੁੱਟੀ ਕਰਤੀ।
ਆ ਚੱਲਦਾ ਹੈ। ਦੇ ਬਈ ਨੰਬਰ ਗੂਗਲ ਪੇ।
ਯਾਰ ਹਾਂ ਠੀਕ ਆ ਫਿਰ।
ਫਿਰ ਗੂਗਲ ਪੇ ਕਰੂੰ ਮੈਂ ਕੀ ਕਰਾਂ?
ਉਹ ਪਾਇਆ ਰੇਟ ਤਾਂ ਦੱਸ।
ਰੇਟ ਦੱਸਦਾ ਪੰਤਾਲੀ ਸੌ ਰੁਪਇਆ।
ਹੋ ਗਿਆ ਰੇਟ
ਹਾਂ, ਕਰ ਇਹਨੂੰ ਗੂਗਲ ਪੇ।
ਹੁਣ ਬੋਲ ਨੰਬਰ ਦੇ ਦੇ।
ਨੰਬਰ
ਬੱਕਰਾ ਲੈਣਾ ਕਿ ਬੱਕਰੀਆਂ ਵੀ ਦੇਖ ਲਈ?
ਆ ਬੱਕਰਾ ਲੈਣਾ, ਬੱਕਰੀ ਲੈਣੀ ਆ ਵੀ ਪੁੱਛ ਲਾ।
ਬੱਕਰੀ ਹਜੇ ਘਰੇ ਜਾ ਕੇ
ਬੋਲ ਲੈ।
ਨੰਬਰ ਤਾਂ ਦੇ ਦੇ ਆਪਣਾ ਨੰਬਰ।
ਉਹ ਛੱਡ ਦੇ ਐ ਨਹੀਂ ਖਰਾਬ
ਘਰੇ ਜਾ ਕੇ ਕਰਾਉਂ ਕਹਿੰਦਾ।
ਇਹ ਉਰੇ ਹੁਣ ਕਾਰਵਾਈ ਫਿਰ ਇਹਨਾਂ ਵੀ ਚੱਕੇਗਾ।
ਉਹ ਤੂੰ ਆ ਜਾ ਗੂਗਲ ਪੇ ਕਰਾ ਲੈ।
ਹਾਂ
ਮੇਰਾ ਤੇਰਾ ਗੂਗਲ ਪੇ ਨੂੰ ਨੰਬਰ ਤੇ ਦੇ ਫੋਨ। ਫੜੀ ਲਾਈ ਮੜਾ ਆ ਲਾਈ ਫੋਨ।
ਉਹ ਬੱਕਰਾ ਉੱਠ ਗਿਆ।
ਫੋਨ ਅੱਜ ਮੈਂ ਫੋਨ ਲਾਈ।
ਕਿਹੜਾ ਕਿਹੜਾ ਕਰੂ?
ਉਹ ਮੈਨੂੰ ਤਾਂ ਫੋਨ ਨਹੀਂ ਚਲਾਉਣਾ ਆਉਂਦਾ, ਫਿਰ ਉਹੀ ਲਾਉਣਗੇ ਕਿਸੇ ਨੂੰ।
ਆਹ ਨੰਬਰ ਤਾਂ ਦੇ ਦੇ ਯਾਰ, ਇੱਕ ਮਿੰਟ ਜੀ ਕਰ ਦੇਣਾ ਤੈਨੂੰ ਮੈਂ, ਇੱਕ ਮਿੰਟ।
ਨੰਬਰ ਦੱਸ ਰਿਹਾ ਏ।
ਮੇਲ ਲਵੇ ਮੂੰਹ ਨਹੀਂ ਇਹ ਤੇਰੇ ਤਰ੍ਹਾਂ ਜਾਓ, ਕੋਈ ਨਹੀਂ, ਇੱਥੇ ਖੜੇ ਆ ਅਸੀਂ ਕਿਹੜਾ। ਖੜੇ ਹੋ ਮੈਂ ਭੱਜੇ ਹੋ।
ਹਾਂ, ਖੜੇ ਆ, ਖੜੇ ਆ, ਕੋਈ ਨੀ। ਬੰਦੇ ਬੰਦੇ ਉਹ ਨਾ
ਘੰਟਾ ਹਲੇ ਇੱਥੇ ਆ, ਘੰਟਾ ਇੱਥੇ ਹਲੇ।
ਇਹਨੇ ਜੀ ਹੋਰ ਨਾਲ ਫੇਰ ਮਾਰ ਮਾਰ
ਐ ਪੈਗ ਹੋਰ ਲਾਇਓ ਇੱਕ ਅੱਧਾ।
ਗੱਲ ਤਾਂ ਬਨਾਲੇ ਹੀ ਕਢਾ ਗਿਆ।
ਜਰੀਆ ਰਾਜ ਲਾ ਗਿਆ ਉਹ ਲਿਬੜੀ ਜਾਊਗਾ, ਮਰੇ ਆਉਂਦੇ ਨਹੀਂ।
ਤੂੰ ਕੀ ਮੰਗਦੇ ਹੋ?
ਬਾਈ।
ਬਾਈ ਹਜ਼ਾਰ ਮੰਗਦਾ ਭਾਈ।
ਹਿਸਾਬ ਨਾਲ ਨੀ ਪੁੱਛਿਆ।
ਹੈਂ?
ਬਾਈ ਹਜ਼ਾਰ ਤਾਂ ਹਜ਼ਾਰ ਰੁਪਏ ਕਿਲੋ ਪੈ ਗਿਆ।
ਚਲ ਕੋਈ ਨਹੀਂ, ਤੁਸੀਂ ਆਪਦੇ ਭੁਗਤੇ ਲਾਓ।
ਗਿਆਰਾਂ ਹਜ਼ਾਰ ਦੇ।
ਇਹ ਬਣੀ ਨਾ ਗੱਲ, ਸਹੀ ਪੈਸੇ ਲਾਤੇ ਬੰਦੇ ਨੇ।
ਕੋਈ ਪ੍ਰੋਬਲਮ ਆ
ਬਾਬਾ ਜੀ, ਕਿਵੇਂ ਕਰੀਏ ਹੋਰ? ਕਿੰਨੇ ਦੇ ਦੇਵੋਗੇ?
ਵੀਹ ਦੇ।
ਇਹ ਵੀਹ ਦੀਆਂ ਨਹੀਂ ਵਿਕਣੀਆਂ, ਵੀਹ ਦੀਆਂ ਨਹੀਂ ਵਿਕਣੀਆਂ। ਜੇ ਪੰਜ ਮੰਡੀਆਂ ਲਈ ਫਰੀ ਜਾਓ, ਗਲਤ ਗੱਲ ਦਾ ਕੀ ਫਾਇਦਾ ਹੈ? ਕਿੱਸੀਆਂ ਆ ਗਈਆਂ ਨਾ, ਉਹਨੇ ਵੀ ਪਾਈਆ ਪਾਈਆ ਕਰਕੇ ਵੇਚਣਾ।
ਚਲੋ ਹੋਰ ਹਜ਼ਾਰ ਘੱਟ ਕਰ ਦੇ।
ਉਹਨਾਂ ਨੇ ਮੰਨਣਾ ਹੀ ਨਹੀਂ, ਆਪਾਂ ਕਿੰਨਾ ਕੁ ਮਨਾਵਾਂਗੇ ਉਹਨਾਂ ਨੂੰ?
ਆ ਤੁਹਾਨੂੰ ਪਤਾ ਹੀ ਹੈ।
ਬਾਹਲਾ ਹੀ ਫਰਕ ਹੈ। ਕਿਉਂ ਜੀ?
ਥੋੜਾ ਥੱਲੇ ਨੂੰ ਆਓ ਜੀ, ਥੱਲੇ ਨੂੰ ਸੌ ਦੋ ਸੌ ਦੇ ਕੇ ਦੇਖਿਆ ਕਰੋ, ਚਾਰ ਸੌ ਥੱਲੇ ਨੂੰ ਆਓ।
ਐ ਨਹੀਂ ਬਣਨੀ। ਉਹ ਸ਼ਿਕਾਰੀ ਨੇ ਹੱਥੇ ਲਾਇਆ ਸੀ ਇਹਨਾਂ ਦਾ,
ਹੂੰ ਅੱਠ ਉਹਦਾ ਫਿਰ ਦੋ ਤਿੰਨ ਪਤਾ।
ਛਿੰਦੇ ਨੇ। ਉਹ ਰੋਲ ਜਾ ਕੇ ਫਿਰ ਹੈ ਨੂੰ ਹੀ ਦਿੰਦਾ ਹੈ।
ਹਾਂ,
ਅਲਟੇ ਪਲਟੇ ਕਰਦਾ ਹੈ।
ਉਹੀ ਗੱਲ ਹੈ, ਬੱਟਾ ਕਰ ਲਾਂਗੇ ਤਾਂ ਵੱਧ ਨੂੰ ਬੱਟਾ ਲਾ ਲਾ।
ਆਲਟੇ ਵਾਲਟੇ ਕਰਦੇ ਨੇ ਦਿਹਾੜੀ। ਵੱਟਾ ਵਾਲਾ ਵਰਤੋਂ ਵੱਟਾ ਕਰ ਲਾਂਗੇ ਵੱਟਣ ਦੇ ਕੰਮ ਆਉਣਗੇ ਇਹ।
ਹਾਂ, ਬੱਟਾ ਕਰਨਾ ਕਹਿੰਦੇ ਨੇ ਸਾਡੇ ਵਾਲਾ ਹਲ ਚੱਲਦਾ।
ਹਾਂ ਹਾਂ, ਨਸਲ ਚ ਨਹੀਂ ਹੈਗੀਆਂ, ਗੱਲ ਤੇਰੀ ਠੀਕ। ਬਾਬਾ ਜੀ, ਚੱਲ ਤੁਹਾਡੀ ਮਰਜ਼ੀ ਹੈ, ਗਿਆਰਾਂ ਹਜ਼ਾਰ ਲੱਗ ਗਿਆ, ਉਹ ਤੁਹਾਡੀ ਮਰਜ਼ੀ ਹੈ, ਨਹੀਂ ਦੇਣੀ ਹੈ।
ਚਲ ਕੋਈ ਨੀ, ਤੈਨੂੰ ਦੱਸਦਾ ਦੱਸਦਾ ਮੈਂ।
ਇੱਕ ਵੱਜ ਗਿਆ ਦੱਸਣ ਨੂੰ, ਕਿੱਡੀ ਕੁ ਗੱਲ ਹੈ ਨਾ ਚ।
ਹਾਂ, ਹਲਕਾ ਹੀ ਵਾਲਾ।
ਫੇਰ ਇਹ ਆਪਦਾ ਹੋਰ ਲੈ ਲੈਣਗੇ, ਪੈਸੇ ਚਲਾ ਬੈਠਣਗੇ।
ਚਲੋ ਕੋ- ਕੋਈ ਗੱਲ ਨਹੀਂ, ਘਰ ਨੂੰ ਲੈ ਜਾ ਕੇ ਆਪਾਂ ਨੂੰ
ਹਾਂ,
ਉਹ ਤੇਰੀ ਮਰਜ਼ੀ ਹੈ ਨੇ, ਤੇਰੀ ਚੀਜ਼ ਹੈ।
ਕੋਈ।
ਉਹ ਤਾਂ ਤੇਰੀ
ਧੱਕਾ ਤੇਰੇ ਨਾਲ ਵੀ ਕੋਈ ਨਹੀਂ। ਕਿਉਂ ਜੀ?
ਐ ਵੀ ਮਾੜਾ ਮੋਟਾ ਹੋਰ ਹੈਗਾ ਫਰਕ ਕੰਦਾ ਥੋੜਾ ਘਣਾ।
ਜੇ ਮੋਟੀਆਂ ਹੁੰਦੀਆਂ ਪੱਠਾਂ, ਅਸੀਂ ਆਪੇ ਲਾਉਣ ਦੇ ਰੁਪਈਏ।
ਹਾਂ, ਇਹ ਜਾਨ ਨਹੀਂ
ਦੇਸੀਆਂ ਨੇ ਜਾਨ।
ਵਜਨ ਨਹੀਂ ਦੇਖਣਾ, ਵਜਨ ਨਹੀਂ ਹੈਗਾ।
ਉਹਨੇ ਗਲਤ ਕੰਮ ਨਹੀਂ ਕਰਿਆ, ਸਾਢੇ ਪੰਜ ਪੰਜ ਹਜ਼ਾਰ ਹਿਸਾਬ ਨਾਲ ਲਾਇਆ।
ਉਹੀ ਗੱਲ ਹੈ। ਚੱਲ ਮਾੜੀ ਮੋਟੀ ਤਾਂ ਮਾਰ ਵੀ ਚੱਲਦਾ ਨਾ ਉਹ, ਬਾਕੀ ਮਾੜੀ ਮੋਟੀ ਤਾਂ ਮਾਰ ਵੀ ਚੱਲ।
ਚੱਲ
ਚੱਲ ਦੇਖ ਲੈਣ ਦੇ ਇਹਨੂੰ।
ਦੇਖ ਲਓ।
ਹੁਣ ਜੇ ਕੋਈ ਕੰਮ ਹੁੰਦਾ, ਆਪਾਂ ਹੋਰ ਵੀ ਕਹਿ ਦਿੰਦੇ।